ਜੀ ਇੱਥੋਂ ਸਾਫ਼ ਤੇ ਸਪਸ਼ਟ ਅ, ਦਿਖ ਰਿਹਾ ਹੈ ਕਿ ਇਹ ਜਾਤੀ ਵਿਤਕਰਾ ਹੋ ਰਿਹਾ ਹੈ ਕਿ ਸਾਡੇ S C ਭਾਈਚਾਰੇ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ ਤੇ ਜਿਹੜੇ ਅ, ਘਮੰਡ ਚੌਧਰੀ ਆ ਉਹਨਾਂ ਦੀ ਸੁਣਵਾਈ ਹੋ ਰਹੀ ਆ। ਤੇ ਸਾਨੂੰ ਉਦੋਂ ਵੀ ਅੱਗੇ ਕਰਕੇ ਵਰਤਿਆ ਗਿਆ, ਸਾਡੇ ਸਿਰ ਪੜਾਏ ਗਏ, ਸਾਡੇ ਜੱਗੀ ਜਥੇਦਾਰ ਦਾ ਸਿਰ ਪਾੜਿਆ ਗਿਆ, ਦਸਤਾਰ ਲਾਈ ਔਰ ਦਸਤਾਰ ਦੀ ਖਾਤਰ ਲੜਿਆ, ਅਣਖ ਵਿਖਾਈ, ਉਹਨੇ ਦਸਤਾਰ ਲੈ ਕੇ ਆਇਆ ਪਰ ਉਹਨੇ ਆਪਣੀ ਸਿੱਖੀ ਕਾਇਮ ਰੱਖੀ।
ਹੂੰ ਹੂੰ
ਉਦੋਂ ਸਾਨੂੰ ਵਰਤਿਆ ਗਿਆ ਸੀ, ਅਸੀਂ ਭੋਲੇ ਬਣ ਕੇ ਵਰਤੇ ਗਏ, ਸਾਡਾ ਸਮਾਜ ਵਰਤਿਆ ਗਿਆ। ਪਰ ਹੁਣ ਸਾਡੇ ਲੀਡਰ ਸਾਹਿਬਾਨ, ਮੋਤਬਰ ਸਾਹਿਬਾਨ ਜਿਹੜੇ ਸਾਡੇ ਆਗੂ ਆ, ਉਹ ਪਿੰਡਾਂ ਦੇ ਵਿੱਚ ਜਾ ਕੇ ਸਾਰ ਪ੍ਰਸਾਰ ਕਰ ਰਹੇ ਤੇ ਅੱਗੇ ਤੋਂ ਅਸੀਂ ਇਹ ਜਿਹੜਾ ਸਮਝੌਤਾ ਨਹੀਂ ਕਰਾਂਗੇ। ਸਾਲ ਤੋਂ ਲੈ ਕੇ ਚੱਲਦੇ, ਇੱਕ ਸਾਈਕਲ ਵਾਲਾ ਜਿਹੜਾ ਭਾਈ ਉਹ ਸਾਈਕਲ ਤੇ ਇੱਕ ਬੋਰੀ ਕਣਕ ਲੈ ਲੈਣ ਆਉਂਦਾ ਤੇ ਉਹਨੂੰ ਲਾਈਨ 'ਚ ਪਿੱਛੇ ਖੜਾ ਕੀਤਾ ਜਾਂਦਾ, ਨਹੀਂ ਦਿੱਤੀ ਜਾਂਦੀ। ਅਦਰ ਦੂਜਾ ਟਰਾਲੀ ਲੈ ਕੇ ਆਉਂਦਾ ਜਾਂ ਕੋਈ ਵੱਡੀ ਗੱਡੀ ਲੈ ਕੇ ਆਉਂਦਾ, ਮੈਂ ਵੀਡੀਓ ਵੇਖੀਆਂ ਕਾਰਾਂ ਦੇ ਵਿੱਚ ਵੀ ਬੋਰੀਆਂ ਰੱਖੀਆਂ ਜਾਂਦੀਆਂ। ਇਸ S C ਭਾਈਚਾਰੇ ਦੇ ਇਕੱਠ ਨੂੰ ਆਪਣਾ ਲਾਈਵ ਵਿਖਾਉਂਦੇ ਹੋਏ ਜਾਂ ਵੀਡੀਓ ਰਾਹੀਂ ਵਿਖਾਉਂਦੇ ਹੋਏ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਪੁੱਛਿਆ ਕਿ ਇਕੱਠ ਦੇ ਹਿਸਾਬ ਨਾਲ ਗੱਲ ਹੋਈ। ਦਾਸ ਇੰਦਰਜੀਤ ਸਿੰਘ ਢੋਲਣ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦੇ ਮਾਧਿਅਮ ਤੋਂ ਚੇਅਰਮੈਨ। ਆਪ ਜੀ ਨੇ ਸਵਾਲ ਪੁੱਛਿਆ ਇਕੱਤਰਤਾ ਨਹੀਂ ਹੋਈ। ਇਹ ਇਕੱਤਰਤਾ ਭਾਈ ਸਾਹਿਬ ਜੀ ਅੱਜ ਇੱਕ ਅਹੁਦੇਦਾਰਾਂ ਦੀ ਹੋਈ ਆ। ਜਦੋਂ ਅਸੀਂ ਕਾਲ ਦੇਵਾਂਗੇ ਆਪਣੇ ਸਾਰੇ ਭਾਈਚਾਰੇ ਨੂੰ ਤੇ ਇਹ ਤਿਲਾਂ ਵਾਂਗੂ ਜਿਸ ਤਰ੍ਹਾਂ ਤੇਲ ਹੁੰਦੇ ਆ, ਤਿਲਾਂ ਵਾਂਗੂ ਇਕੱਠੇ, ਪਤਾ ਨਹੀਂ ਲੱਗੂਗਾ, ਕੀੜਿਆਂ ਵਾਂਗੂ ਇੰਨੀ ਸਾਡੀ ਪਬਲਿਕ ਇਕੱਤਰਤ ਹੋ ਜਾਊਗੀ, ਇੰਨੀ ਇਕੱਠ ਹੋ ਜਾਊਗੀ ਕਿ ਵੇਖਣ ਵਾਲਿਆਂ ਨੂੰ ਪਤਾ ਲੱਗ ਜਾਊਗਾ ਕਿ ਵਾਕਿਆ ਹੀ S C ਭਾਰਾ ਇੱਕੋ ਭਾਈਚਾਰਾ ਇੱਕ ਹੋ ਚੁੱਕਾ ਹੈ।
ਤੁਸੀਂ ਇੱਕ ਗੁਰਸਿੱਖ ਹੋ, ਗੁਰਸਿੱਖ ਦੇ ਮੂੰਹੋਂ ਗਾਲਾਂ ਕੱਢਣੀਆਂ ਫੱਬਦੀਆਂ ਹੀ?
ਬਿਲਕੁਲ ਨਹੀਂ ਜੀ। ਬ- ਜੇਕਰ ਜੇਕਰ ਮੈਂ ਕਹਿੰਦਾ ਜੇਕਰ ਡਾਕਟਰ ਸਾਹਿਬ ਨੇ ਕੋਈ ਵਾਧਾ ਘਾਟਾ ਬੋਲਿਆ ਤੇ ਉਹਨੂੰ ਉਹਦੀ ਸਜ਼ਾ ਹੋ ਗਈ, ਉਹ ਤੇ ਐਫ ਆਈ ਆਰ ਦਰਜ ਹੋ ਗਈ। ਪਰ ਅਦਰ ਲੋਕਾਂ ਦੇ ਜਿਹੜੇ ਕਮੈਂਟਾਂ ਰਾਹੀਂ ਇੰਨੀਆਂ ਇੰਨੀਆਂ ਗਲਤ ਗੰਦੀ ਸ਼ਬਦ ਵਾਲੀ ਬੋਲ ਕੇ ਗਾਲ ਮੰਦਾ ਕਰ ਰਹੇ, ਉਹਨਾਂ ਤੇ ਕਿਉਂ ਨਹੀਂ ਹੋ ਰਹੀ? ਮੈਂ ਪ੍ਰਸ਼ਾਸਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਉਹਨਾਂ ਤੇ ਵੀ ਇਹ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ, ਕੀ ਲੱਗਦਾ ਕਿ ਉਹ ਜਾਤੀ ਵਿਤਕਰਾ ਹੋ ਰਿਹਾ ਜਾਂ ਕੁਝ ਹੋਰ ਲੱਗ ਰਿਹਾ?
ਬਿਲਕੁਲ ਜੀ, ਇੱਥੋਂ ਸਾਫ਼ ਤੇ ਸਪਸ਼ਟ ਅ, ਦਿਖ ਰਿਹਾ ਹੈ ਕਿ ਇਹ ਜਾਤੀ ਵਿਤਕਰਾ ਹੋ ਰਿਹਾ ਹੈ ਕਿ ਸਾਡੇ S C ਭਾਈਚਾਰੇ ਦੀ ਕਿਤੇ ਸੁਣਵਾਈ ਨਹੀਂ ਹੋ ਰਹੀ ਤੇ ਜਿਹੜੇ ਅ, ਘਮੰਡ ਚੌਧਰੀ ਆ ਉਹਨਾਂ ਦੀ ਸੁਣਵਾਈ ਹੋ ਰਹੀ ਆ ਤੇ ਉਹਨਾਂ ਦੇ ਕਹਿਣ ਤੇ ਮੁਕੱਦਮੇ ਦਰਜ ਹੋ ਰਹੇ ਆ। ਤੇ ਸਾਡੇ ਭੈਣ ਭਰਾਵਾਂ ਜਿਸ ਤਰ੍ਹਾਂ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਸੰਤ ਸਿਪਾਹੀ ਸੁਸਾਇਟੀ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਕਮੈਂਟਾਂ ਰਾਹੀਂ ਧੀਆਂ ਦੀਆਂ ਗਾਲਾਂ ਕੱਢੀਆਂ ਗਈਆਂ, ਭੈਣਾਂ ਦੀਆਂ ਗਾਲਾਂ ਕੱਢੀਆਂ ਗਈਆਂ, ਪਰ ਅੱਜ ਤੱਕ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ।
ਹੂੰ ਪਰ ਇਹ ਸਰਕਾਰ ਤਾਂ ਕਹਿੰਦੀ ਸੀ ਅਸੀਂ ਗਰੀਬਾਂ ਦੀ ਗੱਲ ਕਰ ਰਹੇ ਹਾਂ, ਅਸੀਂ ਮਜ਼ਲੂਮਾਂ ਦੇ ਹੱਕ ਦੀ ਗੱਲ ਕਰਾਂਗੇ, ਸ਼ਹੀਦ ਭਗਤ ਸਿੰਘ ਦੀ ਸੋਚ ਲਵਾਂਗੇ, ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਤੇ ਲੱਗ ਰਿਹਾ ਉਹ ਸੋਚ ਨੂੰ ਅਪਣਾ ਰਹੀ ਹੈ ਸਰਕਾਰ।
ਵੇਖੋ ਜੀ, ਮੈਂ ਤਾਂ ਢਾਈ ਸਾਲ ਹੋ ਗਏ, ਦੋ ਸਾਲ ਹੋ ਗਏ ਦੇਖ ਰਿਹਾ ਨਾ ਤਾਂ ਅੱਜ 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 ਤੱਕ ਆਟਾ ਦਾਲ ਸਕੀਮ ਪ੍ਰਤੀ ਅ, ਗਰੀਬਾਂ ਨੂੰ ਕੋਈ ਸਕੀਮ ਮਿਲੀ ਜੇ। ਜੇਕਰ ਆਟਾ ਦਾਲ ਤੋਂ ਲੈ ਕੇ ਚੱਲਦੇ ਹਾਂ, ਦੂਜੀ ਸੁਣਵਾਈ ਦੀ ਆਪਾਂ ਬਾਅਦ ਦੇ ਗੱਲ ਕਰਦੇ ਹਾਂ, ਪਹਿਲੋਂ ਆਟੇ ਦਾਲ ਤੋਂ ਲੈ ਕੇ ਚੱਲਦੇ। ਇੱਕ ਸਾਈਕਲ ਵਾਲਾ ਜਿਹੜਾ ਭਾਈ ਉਹ ਸਾਈਕਲ ਤੇ ਇੱਕ ਬੋਰੀ ਕਣਕ ਲੈ ਲੈਣ ਆਉਂਦਾ ਤੇ ਉਹਨੂੰ ਲਾਈਨ 'ਚ ਪਿੱਛੇ ਖੜਾ ਕੀਤਾ ਜਾਂਦਾ, ਨਹੀਂ ਦਿੱਤੀ ਜਾਂਦੀ। ਅਦਰ ਦੂਜਾ ਟਰਾਲੀ ਲੈ ਕੇ ਆਉਂਦਾ ਜਾਂ ਕੋਈ ਵੱਡੀ ਗੱਡੀ ਲੈ ਕੇ ਆਉਂਦਾ, ਮੈਂ ਵੀਡੀਓ ਵੇਖੀਆਂ ਕਾਰਾਂ ਦੇ ਵਿੱਚ ਵੀ ਬੋਰੀਆਂ ਰੱਖੀਆਂ ਜਾਂਦੀਆਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਦਿੱਤੀ ਦਿੱਤੀ ਜਾਂਦੀ ਆ। ਦੂਜਾ ਆਪਣੇ ਸਵਾਲ ਪੁੱਛਿਆ ਹੈ ਕਿ ਇਹ ਫੇਰ ਤੋਂ ਥੋੜਾ ਦੁਹਰਾ ਸਕਦੇ ਜੀ?
ਜੀ ਇੱਕ ਮੈਂ ਤੁਹਾਡੇ ਵਿੱਚ ਗੱਲ ਕੱਟਦਾ, ਜਿੱਥੇ S C ਭਾਈਚਾਰੇ ਦੇ ਸਰਪੰਚ ਆ, ਮੈਂਬਰ ਆ ਜਾਂ ਹੋਰ ਪ੍ਰਧਾਨ ਆ, ਉਹੀ ਤੁਹਾਡੇ ਜਾਣੀ ਕਿ ਜਾਤੀ ਵਿਤਕਰਾ ਕਰ ਰਿਹਾ, ਤੁਹਾਡੇ ਆਪ ਦੇ ਹੀ ਕਰ ਰਿਹਾ। ਤੁਸੀਂ ਤਾਂ ਜਾਣੀ ਕਿ ਜੱਟ ਜ਼ਿਮੀਂਦਾਰ ਦੇ ਦੋਸ਼ ਲਾ ਰਹੇ ਹੋ, ਜਿਹੜੇ ਤੁਹਾਡੇ ਆਪ ਦੇ ਸਰਪੰਚ ਹੈ ਉਹ ਵੀ ਤੁਹਾਡੇ ਨਾਲ ਵਿਤਕਰਾ ਕਰ ਰਹੇ ਕਿਤੇ ਨਾ ਕਿਤੇ।
ਬਿਲਕੁਲ ਜੀ, ਬਹੁਤ ਵਧੀਆ ਸਵਾਲ ਤੁਹਾਡਾ। ਜਿਹੜੇ ਤਾਂ ਅਣਖ ਵਾਲੇ ਸਰਪੰਚ ਆ, ਮੈਂ ਫੇਰ ਕਹੂੰਗਾ, ਵੱਜ ਕੇ ਕਹੂੰਗਾ, ਜਿਨ੍ਹਾਂ 'ਚ ਅਣਖ ਆ, ਜਿਨ੍ਹਾਂ 'ਚ ਜ਼ਮੀਰ ਜਾਗਦੀ ਆ, ਉਹ ਕਦੀ ਵੀ ਇਦਾਂ ਦੀ ਨਹੀਂ ਕਰਨਗੇ। ਜਿਹੜੇ ਡੰਮੀ ਸਰਪੰਚ ਸਾਡੇ ਬਣੇ ਹੋਏ ਆ, ਜਿਹੜੇ ਇੱਕ ਕੰਨੋਂ ਫੜ ਕੇ ਫੜਨ ਵਾਲੇ, ਜਿਨ੍ਹਾਂ ਦੇ ਗਲ 'ਚ ਪਟਾ ਪਾਇਆ ਹੋਇਆ ਹੈ, ਉਹ ਵਿਤਕਰਾ ਉਹਨਾਂ ਦੇ ਕਹਿਣ ਤੇ ਕੀਤਾ ਜਾ ਰਿਹਾ ਜੀ।
ਹੂੰ
ਜੀ
ਇਹ ਪਿੰਡਾਂ ਦੇ ਵਿੱਚ ਵੀ ਚੱਲ ਰਿਹਾ।
ਮੈਂ ਤਾਂ ਜੀ ਆਮ ਪਿੰਡਾਂ ਵਿੱਚ ਜਾਂਦਾ, ਆਮ ਆਪਣੇ ਭਾਈਚਾਰੇ 'ਚ ਵੇਖਦਾ ਹਾਂ ਤੇ ਬਹੁਤ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ। ਇੱਥੋਂ ਤੱਕ ਵਿਤਕਰਾ ਹੋ ਰਿਹਾ ਕਿ ਜਦੋਂ ਮੈਂ ਗਰੀਬਾਂ ਦੀਆਂ ਵਿਹੜੇ, ਜਿਹਨੂੰ ਵਿਹੜਾ ਕਹਿ ਦਿੰਦੇ ਆ, ਉਹਨਾਂ ਵਿੱਚ ਜਾਂਦਾ ਤੇ ਉਹਨਾਂ ਦੀਆਂ ਗਲੀਆਂ ਵਿੱਚ ਪਾਣੀ ਖੜਾ ਹੈ, ਉਹਨਾਂ ਦੇ ਚਿੱਕੜ ਖੋਭੇ ਵਿੱਚ ਅਸੀਂ ਲੰਘ ਕੇ ਜਾਂਦੇ ਹਾਂ। ਜਦੋਂ ਅਸੀਂ ਅਦਰ ਸਰਮਾਏਦਾਰਾਂ ਵੱਲ, ਅਦਰ ਕਾਸਟਾਂ ਦੇ ਜਿਹੜੇ ਘਰ ਜਿਸ ਤਰ੍ਹਾਂ ਕਹੇ ਜਾਂਦੇ ਆ, ਉਹਨਾਂ ਵੱਲ ਜਾਂਦੇ ਤੇ ਉਹਨਾਂ ਦੇ ਵਿੱਚ ਲੋਕਟਾਈਲ ਲੱਗੀ ਹੋਈ ਆ, ਬਿਲਕੁਲ ਸਾਫ਼ ਸੁਥਰਾ ਉਹਨਾਂ ਦਾ ਮਾਹੌਲ, ਤੇ ਸਾਡੇ ਭਾਈਚਾਰੇ ਨਾਲ ਵਿਤਕਰਾ ਕਰਕੇ ਸਾਨੂੰ ਪਿੱਛੇ ਛੱਡਿਆ ਜਾ ਰਿਹਾ ਜੀ।
ਪਹਿਲਾਂ ਵੀ ਇੱਕ ਲੰਮਾ ਸਮਾਂ ਇੱਕ kisani ਮੋਰਚਾ ਚੱਲਿਆ ਜਿਸ 'ਚ ਕਿਸਾਨ ਮਜ਼ਦੂਰ ਏਕਤਾ ਦੀ ਆਵਾਜ਼ ਦਿੱਤੀ ਗਈ ਸੀ, ਪਰ ਕੁਝ ਕੁ ਲੋਕਾਂ ਦਾ ਦੋਸ਼ ਹੈ ਕਿ ਉਸ ਤੋਂ ਬਾਅਦ ਮਜ਼ਦੂਰ ਦਾ ਹਾਲ ਨਹੀਂ ਪੁੱਛਿਆ ਗਿਆ। ਹੁਣ ਫਿਰ ਤੋਂ ਮੋਰਚਾ ਚੱਲ ਰਿਹਾ, ਕਿ ਹੁਣ ਸਾਥ ਦਿਓਗੇ?
ਬਿਲਕੁਲ ਜੀ, ਇਹ ਵੀ ਤੁਹਾਡਾ ਬਹੁਤ ਇੱਕ ਅਹਿਮ ਸਵਾਲ ਆ। ਸਾਨੂੰ ਉਦੋਂ ਵੀ ਅੱਗੇ ਕਰਕੇ ਵਰਤਿਆ ਗਿਆ, ਸਾਡੇ ਸਿਰ ਪੜਾਏ ਗਏ, ਸਾਡੇ ਜੱਗੀ ਜਥੇਦਾਰ ਦਾ ਸਿਰ ਪਾੜਿਆ ਗਿਆ, ਦਸਤਾਰ ਲਾਈ ਔਰ ਦਸਤਾਰ ਦੀ ਖਾਤਰ ਲੜਿਆ, ਅਣਖ ਵਿਖਾਈ ਉਹਨੇ, ਦਸਤਾਰ ਲੈ ਕੇ ਆਇਆ, ਪਰ ਉਹਨੇ ਆਪਣੀ ਸਿੱਖੀ ਕਾਇਮ ਰੱਖੀ।
ਹੂੰ ਹੂੰ
ਉਦੋਂ ਸਾਨੂੰ ਵਰਤਿਆ ਗਿਆ ਸੀ, ਅਸੀਂ ਭੋਲੇ ਬਣ ਕੇ ਵਰਤੇ ਗਏ, ਸਾਡਾ ਸਮਾਜ ਵਰਤਿਆ ਗਿਆ। ਪਰ ਹੁਣ ਸਾਡੇ ਲੀਡਰ ਸਾਹਿਬਾਨ, ਮੋਤਬਰ ਸਾਹਿਬਾਨ, ਜਿਹੜੇ ਸਾਡੇ ਆਗੂ ਆ, ਉਹ ਪਿੰਡਾਂ ਦੇ ਵਿੱਚ ਜਾ ਕੇ ਸਾਰ ਪ੍ਰਸਾਰ ਕਰ ਰਹੇ, ਤੇ ਅੱਗੇ ਤੋਂ ਅਸੀਂ ਇਹ ਜਿਹੜਾ ਸਮਝੌਤਾ ਨਹੀਂ ਕਰਾਂਗੇ, ਕਿਉਂਕਿ ਸਾਡੇ ਨਾਲ ਹਰ ਥਾਂ ਵਿਤਕਰਾ ਹੋ ਰਿਹਾ ਹੈ। ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਵਿਤਕਰਾ ਹੋ ਰਿਹਾ, ਤੇ ਇਹ ਅਸੀਂ ਨਹੀਂ ਹੋਣ ਦੇਵਾਂਗੇ। ਇਸ ਵਾਰ ਅਸੀਂ ਆਪਣੇ ਭੈਣ ਭਰਾਵਾਂ ਨੂੰ ਸਹੀ ਢੰਗ, ਸਹੀ ਤਰੀਕੇ ਨਾਲ ਸਮਝਾਵਾਂਗੇ ਕਿ ਤੁਹਾਡਾ ਉੱਥੇ ਜਾ ਕੇ ਤੁਹਾਨੂੰ ਵਰਤਿਆ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਪਿੱਛੇ ਇੱਕ ਛਿਲਕੇ ਦੀ ਤਰ੍ਹਾਂ ਪਿਛਾਂਹ ਸੁੱਟ ਦਿੱਤਾ ਜਾਂਦਾ।
ਇਹ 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 ਵੀ ਤਾਂ ਤੁਹਾਡੇ ਬਿਆਨ ਅੱਡ ਕਰਨ ਵਾਲੀ ਹੈ ਕਿ ਜਿੱਥੇ ਕੁਝ ਕੁ ਲੋਕਾਂ 'ਚ ਭਾਈਚਾਰਕ ਸਾਂਝ ਹੈ ਵੀ, ਜੇ ਜਰਨਲ ਆ ਐਸੀ ਕਈ ਤਾਂ ਭਰਾਵਾਂ ਵਾਂਗ ਵੀ ਰਹਿੰਦੇ ਆ, ਜੇ ਕੁਝ ਕੁ ਲੋਕ ਇਹ ਜਾਤੀਵਾਦ ਕਰ ਰਹੇ ਆ, ਪਰ ਕੁਝ ਕੁ ਅਜਿਹੇ ਵੀ ਨੇ ਜਿਹੜੇ ਨਹੀਂ ਮੰਨਦੇ ਇਹ ਚੀਜ਼ਾਂ ਨੂੰ।
ਬਿਲਕੁਲ ਜੀ, ਇਹ ਵੀ ਤੁਹਾਡਾ ਬਹੁਤ ਵਧੀਆ ਸਵਾਲ ਆ। ਮੇਰੇ ਨਾਲ ਖੁਦ ਜਿਹੜੇ ਜਰਨਲ ਵੀਰ ਆ ਵਰਤਦੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਜੇਕਰ ਮੈਂ ਉੱਥੇ ਇਹ ਵੇਖੂੰਗਾ, ਜੇਕਰ ਵਰਤਦੇ, ਜੇ ਦੂਜਾ ਉਹਨੂੰ ਸਮਝਾਉਂਦਾ, ਦੂਜੇ ਪਿੱਛੇ ਲੱਗ ਕੇ, ਤੀਜੇ ਪਿੱਛੇ ਲੱਗ ਕੇ ਉਹਦੇ ਦਿਲ 'ਚ ਇੱਕ ਇਹੋ ਜਿਹਾ ਇੱਕ ਡੁਬੱਕਾ ਦੇ ਦਿੱਤਾ ਜਾਂਦਾ ਹੈ ਕਿ ਅਸੀਂ ਇਹਨਾਂ ਨੂੰ ਪਿੱਛੇ ਸੁੱਟਣਾ।
ਜੀ
ਜੇ ਇਹੋ ਜਿਹੇ ਹਾਲਾਤ ਬਣੇ ਬਣ ਗਏ ਕਿ ਪਿੰਡਾਂ ਦੇ ਵਿੱਚ ਸਾਡੇ ਜਿਹੜੇ ਲੋਕ ਰਹਿੰਦੇ ਆ ਐਸੀ ਭਾਈਚਾਰੇ ਦੇ ਆ ਜਾਂ ਜਨਰਲ ਰਹਿੰਦੇ ਆ, ਕੀ ਉਹਨਾਂ ਦੇ ਵਿੱਚ ਭਾਈਚਾਰਤਾ ਬਣੂਗੀ?
ਵੇਖੋ ਜੀ, ਜੇਕਰ VOTING ਵੇਖੀ ਜਾਵੇ ਨਾ, ਭਾਈਚਾਰਕ ਚੱਲਦੀ ਆ, ਸਾਂਝ ਦੀ ਤੁਸੀਂ ਗੱਲ ਕੀਤੀ ਆ, ਸਾਂਝ ਬਰਕਰਾਰ ਆ। ਮੈਂ ਇਹ ਨਹੀਂ ਕਹਿੰਦਾ ਸਾਂਝ ਨਹੀਂ ਬਰਕਰਾਰ। ਸਾਡਾ ਲੈਣਾ ਦੇਣਾ ਵੀ ਉਹਨਾਂ ਨਾਲ ਚੱਲਦਾ ਹੈ, ਸਾਡਾ ਦਿਹਾੜੀ ਦੱਪਾ ਵੀ ਉਹਨਾਂ ਦੇ ਨਾਲ ਚੱਲਦਾ, ਪਰ ਅਸੀਂ ਸਿਆਸਤ ਦੇ ਤੌਰ ਤੇ ਜਿਸ ਤਰ੍ਹਾਂ ਕਹਿ ਜਾਂਦੇ, ਜਿਸ ਸਾਨੂੰ VOTING ਦੇ ਤੌਰ ਤੇ ਵਰਤਿਆ ਜਾਂਦਾ, ਅੱਸੀ ਪਚਾਸੀ ਪਰਸੈਂਟ ਅਸੀਂ ਆਏ, ਅਸੀਂ ਅੱਸੀ ਪਚਾਸੀ ਪਰਸੈਂਟ ਏਕਾ ਕਰਕੇ ਆਪਣਾ ਸੀਐਮ ਤੇ ਆਪਣਾ ਪੀਐਮ ਅਸੀਂ ਖੁਦ ਬਣਾਵਾਂਗੇ।
ਜੀ, ਸ਼ੁਕਰੀਆ।
ਹਾਂਜੀ, ਇੱਧਰ ਬਾਈ ਜੀ ਦੀ ਸੁਣ ਲਈ। ਹਾਂਜੀ,
ਹਾਂਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਾਂ ਮੀਡੀਆ ਦਾ, ਜਿਨ੍ਹਾਂ ਨੇ ਮੈਨੂੰ ਅੱਜ ਰੂਬਰੂ ਕੀਤਾ ਔਰ ਇੱਥੇ ਬਹੁਤ ਵਧੀਆ ਉਪਰਾਲਾ ਕੀਤਾ। ਜਿਹੜੇ ਸਾਡੇ ਐਸਸੀ ਭਾਈਚਾਰਾ ਜਾਂ st ਦਾ ਜਾਂ ਜਿਹੜੇ ਵੀ ਗਰੀਬ ਲੋਕਾਂ ਨਾਲ ਬਹੁਤ ਪੰਜ ਹਜ਼ਾਰ ਸਾਲਾਂ ਤੋਂ ਹੀ ਵਿਤਰ ਵਿਤਕਰਾ ਕੀਤਾ ਜਾ ਰਿਹਾ, ਭੇਦਭਾਵ ਕੀਤਾ ਜਾ ਰਿਹਾ, ਉਹਦੇ ਮੁਤਾਬਿਕ ਸਾਡੇ ਲੋਕਾਂ ਨੂੰ ਪੂਰਾ ਇਕੱਠਾ ਹੋਣਾ ਚਾਹੀਦਾ ਔਰ ਇਕੱਠਾ ਹੋ ਕੇ ਇਹ ਜਿਹੜੀਆਂ ਸਰਕਾਰਾਂ ਸਾਡੇ ਨਾਲ ਭੇਦਭਾਵ ਕਰਦੀਆਂ, ਇਸ ਤਰ੍ਹਾਂ ਦਾ ਭੇਦਭਾਵ ਖਤਮ ਕੀਤਾ ਜਾਣਾ ਚਾਹੀਦਾ।